ਮੇਰੀ ਦੋ ਤਿੰਨ ਜਣਿਆਂ ਨਾਲ ਸ਼ਰੇਆਮ ਕਿੜ ਹੈ। ਇੱਕ ਤਾਂ ਹੈਗਾ ਬੰਬੇ ਤੋਂ, ਮੈਂ ਬੋਲਿਆ ਸੀ, ਬੁੜ੍ਹਾ ਬੰਦਾ ਉਹ, ਮੈਂ ਹੁਣ ਉਹਦੀ ਸ਼ਾਨ 'ਚ ਕੀ ਬੋਲਾਂ। ਜਿਹੜੀ ਵੀ ਮੇਰੀ ਫਿਲਮ ਆਉਂਦੀ ਆ ਉਹਦੇ ਬਾਰੇ ਬੋਲਣਾ ਹੀ ਬੋਲਣਾ, ਕਿਉਂਕਿ ਮੈਂ ਉਹ ਬਾਬੇ ਨੂੰ ਪ੍ਰਸ਼ਾਦ ਦਿੱਤਾ ਹੋਇਆ। ਹੁਣ ਉਹ ਤੇ ਲੀਗਲੀ ਨੋਟਿਸ ਵੀ ਭੇਜੂਗੀ ਸਾਡੀ ਟੀਮ। ਇਹ ਲੋਕ ਨੇ ਜਿਹੜੇ ਪੰਜਾਬੀ ਸਿਨੇਮੇ ਦਾ ਘਾਣ ਕਰਦੇ ਨੇ।
ਦੋਸਤੋ, ਡਾਕੂਆਂ ਦਾ ਮੁੰਡਾ 3 ਰਿਲੀਜ਼ ਹੋ ਚੁੱਕੀ ਹੈ। ਫਿਲਮ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਹੀ ਹੈ। ਦੂਜੇ ਪਾਸੇ ਅਦਾਕਾਰ Dev Kharaud ਦਾ ਗੁੱਸਾ ਫੁੱਟਿਆ। ਜੀ ਹਾਂ, ਅਦਾਕਾਰ Dev Kharaud ਨੇ Review ਕਰਨ ਵਾਲਿਆਂ ਤੇ ਆਪਣਾ ਗੁੱਸਾ ਕੱਢਿਆ ਹੈ। ਦੱਸ ਦਈਏ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਕਿ ਮੈਂ ਆਪਣੇ ਪ੍ਰੀਮੀਅਰ ਤੇ Review ਨਹੀਂ ਕਰਵਾਉਂਦਾ। ਦੂਜੇ ਪਾਸੇ ਜੋ YouTube ਤੇ ਕੁਝ ਖਾਸ Review ਕਰਨ ਵਾਲੇ ਨੇ ਪੰਜਾਬ ਦੇ, ਉਹਨਾਂ ਉੱਪਰ ਉਹਨਾਂ ਨੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਮੇਰੇ ਨਾਲ ਪੁਰਾਣੀਆਂ ਕਿੜਾਂ ਕੱਢ ਰਹੇ ਨੇ। ਤਾਂ ਕਿਸ ਪ੍ਰਕਾਰ ਦੇ ਨਾਲ ਉਹਨਾਂ ਨੇ ਨਿਸ਼ਾਨਾ ਸਾਧਿਆ, ਕਿਸ ਤੇ ਸਾਧਿਆ, ਇਹ Dev Kharaud ਦੱਸਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ।
ਕੁਝ ਲੋਕ ਨਾ Review ਪਾਉਣ ਨੂੰ ਬਹੁਤ ਕਾਹਲੇ ਹੁੰਦੇ ਆ ਫਿਲਮਾਂ ਦੇ, ਉਹਨਾਂ ਨੇ ਨਾ ਸਾਡੇ ਨਾਲ ਕਿੜ ਕੱਢਣੀ ਹੁੰਦੀ ਹੈ। ਮੇਰੀ ਦੋ ਤਿੰਨ ਜਣਿਆਂ ਨਾਲ ਸ਼ਰੇਆਮ ਕਿੜ ਹੈ। ਇੱਕ ਤਾਂ ਹੈਗਾ ਬੰਬੇ ਤੋਂ, ਮੈਂ ਬੋਲਿਆ ਸੀ, ਬੁੜ੍ਹਾ ਬੰਦਾ ਉਹ, ਮੈਂ ਹੁਣ ਉਹਦੀ ਸ਼ਾਨ 'ਚ ਕੀ ਬੋਲਾਂ ਉਹਨੂੰ, ਬਜ਼ੁਰਗ ਬੰਦਾ। ਉਹਨੇ 82 83 'ਚ ਇੱਕ ਫਿਲਮ ਬਣਾਈ ਸੀ, ਵਲਗਰ ਸਿਰੇ ਦੀ ਮਸਤੀ, ਸਿਰੇ ਦੀ ਸਟੂਪਿਡ ਫਿਲਮ, ਜਿਹੜੀ ਤੁਸੀਂ ਮੇਰੇ ਖਿਆਲ 'ਚ ਬਰਦਾਸ਼ਤ ਹੀ ਨਹੀਂ ਕਰ ਸਕੋਗੇ। ਉਹ ਬੰਦਾ Review ਕਰਦਾ ਔਰ ਉਹ ਮੇਰੇ ਪਿੱਛੇ ਤਾਂ ਇੰਨਾ ਹੱਥ ਧੋ ਕੇ ਪਿਆ ਹੋਇਆ ਹੈ ਕਿ ਪਹਿਲਾਂ ਗਾਂਧੀ ਆਈ ਚੰਗੀ ਫਿਲਮ, ਉਹਦੇ ਬਾਰੇ ਉਹ ਬੋਲਿਆ। ਜਿਹੜੀ ਵੀ ਮੇਰੀ ਫਿਲਮ ਆਉਂਦੀ ਹੈ ਉਹਦੇ ਬਾਰੇ ਬੋਲਣਾ ਹੀ ਬੋਲਣਾ, ਕਿਉਂਕਿ ਮੈਂ ਉਹ ਬਾਬੇ ਨੂੰ ਪ੍ਰਸ਼ਾਦ ਦਿੱਤਾ ਹੋਇਆ ਵੀ ਤੂੰ ਚੰਗਾ ਬੋਲਿਆ ਕਰ, ਜਿਹੜੀ ਚੀਜ਼ ਮਾੜੀ ਆ ਉਹਨੂੰ ਮਾੜੀ ਕਿਹਾ ਕਰ, ਕਿੜ ਨਾ ਕੱਢਿਆ ਕਰ, ਹਨਾ। ਉਹ ਬੰਦਾ ਇਦਾਂ ਗੱਲ ਕਰਦਾ ਵੀ ਜਿਵੇਂ ਉਹਨੂੰ ਸਾਰੇ ਸਿਨੇਮੇ ਦੀ ਸਮਝ ਹੁੰਦੀ ਹੈ। ਮੈਂ ਕਹਿੰਦਾ ਜੀ ਤੁਸੀਂ ਆਓ ਸਾਡੇ ਨਾਲ ਬੈਠੋ, ਜਿੱਦਾਂ ਦੀ ਤੁਸੀਂ ਸਕ੍ਰਿਪਟ ਕਹੋਗੇ ਉਦਾਂ ਦੀ ਆਪਾਂ ਲਿਖ ਲੈਂਦੇ ਹਾਂ, ਦੇਖ ਲੈਂਦੇ ਹਾਂ ਤੁਹਾਡੀ ਨੌਲੇਜ ਕਿੰਨੀ ਆ। ਉਹ 75 ਵਾਲਾ ਸਿਨੇਮਾ ਜਿਹੜਾ ਹੈਗਾ ਉਹਨਾਂ ਦੇ ਟਾਈਮ ਵਾਲਾ, ਉਹੀ ਦਿਮਾਗ 'ਚ ਬਾਬਾ ਹਲੇ ਤੱਕ ਫਸਾ ਕੇ ਬੈਠਾ। ਸੋ ਹੋਰ ਵੀ ਨੇ ਦੋ ਤਿੰਨ ਜਣੇ ਜਿਹਨਾਂ ਨੂੰ ਐ ਲੱਗਦਾ ਕਿ ਫਿਲਮ ਆਵੇ ਬਸ ਅਸੀਂ Review ਪਾ ਦਈਏ। ਹੁਣ ਉਸ ਬੰਦੇ ਨੇ, ਬੰਬੇ ਵਾਲੇ ਨੇ ਸਾਰੀ ਸਟੋਰੀ ਰਿਵੀਲ ਕੀਤੀ ਪਈ ਹੈ ਫਿਲਮ ਦੀ, ਸਾਰੀ ਕਹਾਣੀ। ਹੁਣ ਉਹ ਤੇ ਲੀਗਲੀ ਨੋਟਿਸ ਵੀ ਭੇਜੂਗੀ ਸਾਡੀ ਟੀਮ, ਉਹ ਤੇ ਕੇਸ ਵੀ ਹੋਊਗਾ ਤਾਂ ਕਿ ਅਗਲੀ ਵਾਰ ਨੂੰ ਉਹਦੇ ਕੰਨ ਹੋ ਜਾਣ ਚੰਗੇ ਤਰੀਕੇ ਨਾਲ। ਤੇ ਇਹ ਲੋਕ ਨੇ ਜਿਹੜੇ ਪੰਜਾਬੀ ਸਿਨੇਮੇ ਦਾ ਘਾਣ ਕਰਦੇ ਨੇ। ਅਸਲੀ Review ਕਰਨ ਵਾਲੇ ਤੁਸੀਂ ਲੋਕ ਹੋ। ਤੁਸੀਂ ਜੇ ਕੋਈ ਤੁਹਾਡੇ ਨਾਲ ਦਾ ਫਿਲਮ ਦੇਖ ਕੇ ਆਇਆ ਉਹ ਤੋਂ ਪੁੱਛਿਆ ਕਰੋ ਵੀ ਫਿਲਮ ਕਿਵੇਂ ਹੈ। ਇਹਨਾਂ ਲੋਕਾਂ ਨੂੰ ਸੁਣ ਕੇ ਕਦੇ ਵੀ ਆਪਣਾ ਮਨ ਨਾ ਬਣਾਇਆ ਕਰੋ ਫਲਾਣੇ ਨੇ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ, ਹਨਾ। ਕੋਈ Review ਕਰਤਾ ਬੈਠੇ ਨੇ, ਉਹਨਾਂ ਨੇ ਤਾਂ ਸਾਡੇ ਬਾਰੇ ਨੈਗੇਟਿਵ ਬੋਲ ਕੇ ਆਪਣੀ ਦੁਕਾਨਦਾਰੀ, ਆਪਣੇ ਵਿਊਜ਼ ਲੈਣੇ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੰਜਾਬ 'ਚ ਕੀ ਚੱਲ ਰਿਹਾ ਨਾ, ਕਿੱਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ, ਵਿਊ ਲੈਣ ਲਈ ਬੰਦੇ ਕਿਸੇ ਵੀ ਹੱਦ ਤੱਕ ਚਲੇ ਜਾਂਦੇ। ਸੋ ਇਹੀ ਕਹਿਣਾ ਤੁਹਾਡੇ ਅੱਗੇ ਅਪੀਲ ਹੈ ਸਾਰਿਆਂ ਅੱਗੇ, ਬਹੁਤ ਚੰਗੀ ਫਿਲਮ ਹੈ। ਔਰ ਮੇਰੇ ਜਿੰਨੇ ਵੀ ਮੇਰੇ ਨਿਕਲੇ ਨੇ ਉਹਨਾਂ ਨੇ ਕਿਹਾ ਕਿ ਯਾਰ ਦੇਵ, ਜਿੰਨੀਆਂ ਤੇਰੀਆਂ ਅਸੀਂ ਹੁਣ ਤੱਕ ਦੀਆਂ ਫਿਲਮਾਂ ਦੇਖੀਆਂ ਨੇ, ਸਾਨੂੰ ਬੈਸਟ ਫਿਲਮ ਲੱਗੀ। ਤੁਸੀਂ Review ਦੇਖੋ। ਮੈਂ ਤਾਂ ਇਹ ਗੱਲ 'ਚ ਯਕੀਨ ਹੀ ਨਹੀਂ ਕਰਦਾ ਕਿ ਮੈਂ ਫੇਕ ਚੀਜ਼ਾਂ ਕਰਾਂ ਜਾਂ ਨਕਲੀ ਚੀਜ਼ਾਂ ਕਰਾਂ ਜਾਂ ਲੋਕਾਂ ਦੇ ਮੂੰਹ 'ਚ ਜਾ ਕੇ ਅਸੀਂ ਮਾਈਕ ਦੇ ਦਈਏ ਤੇ ਪੁੱਛੀਏ ਆਪਣੇ ਆਪਣੇ ਰਿਸ਼ਤੇਦਾਰਾਂ ਦੇ ਵੀ ਤੁਸੀਂ ਪਾਓ ਜੀ, ਅਸੀਂ ਕੱਲ੍ਹ ਸਵੇਰੇ ਉੱਥੇ ਚਾੜ੍ਹਨੇ ਆ YouTube ਤੇ ਜਾਂ ਸੋਸ਼ਲ ਮੀਡੀਆ ਤੇ। ਅਸੀਂ ਤਾਂ ਰੀਅਲ ਜਿਹੜੇ ਵਿਊਜ਼ ਨੇ ਉਹ ਸਾਰੇ ਤੁਹਾਡੇ ਅੱਗੇ ਲਿਆਂਦੇ ਨੇ, ਜਿਹੜੇ ਲੋਕ ਬੋਲ ਰਹੇ ਨੇ, ਦਿਲੋਂ ਬੋਲ ਰਹੇ ਨੇ।
ਤਾਂ ਅਦਾਕਾਰ Dev Kharaud ਦਾ ਮੰਨਣਾ ਹੈ ਕਿ ਮੂਵੀ Review ਦੇ ਵਿੱਚ ਅਕਸਰ ਲੋਕਾਂ ਨੂੰ ਝੂਠ ਦਿਖਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜੋ Review ਪਾਏ ਨੇ, ਅਸੀਂ ਸਿਰਫ ਉਹਨਾਂ ਲੋਕਾਂ ਦੇ ਪਾਏ ਨੇ ਜੋ ਵਾਕਈ ਆਪਣੇ ਘਰਾਂ ਦੇ ਵਿੱਚੋਂ ਉੱਠ ਕੇ ਫਿਲਮ ਵੇਖਣ ਲਈ ਪਹੁੰਚੇ ਸੀ, ਚਾਹੇ ਉਹ ਜ਼ਿਆਦਾ ਸੀ ਚਾਹੇ ਘੱਟ ਸੀ, ਪਰ ਜੋ Review ਪਾਏ ਨੇ ਉਹ ਸੱਚੇ ਪਾਏ ਨੇ। ਇਸੇ ਦੇ ਨਾਲ ਉਹਨਾਂ ਨੇ ਖਾਸ ਤੌਰ ਤੇ ਉਹਨਾਂ ਜੋ ਫਿਲਮ ਕੰਪਨੀਆਂ ਨੇ ਉਹਨਾਂ ਤੇ ਵੀ ਇੱਕ ਤਰ੍ਹਾਂ ਦੇ ਨਾਲ ਨਿਸ਼ਾਨਾ ਕੱਸਿਆ ਹੈ ਜੋ ਕਿ Review ਕਰਵਾਉਂਦੇ ਨੇ। ਜਦੋਂ ਪ੍ਰੀਮੀਅਰ ਰੱਖਿਆ ਹੁੰਦਾ ਹੈ, ਫਿਲਮ ਦੇ ਪ੍ਰੀਮੀਅਰ ਤੇ ਫਿਲਮ ਦੇ ਨਾਲ ਜੁੜੇ ਕਲਾਕਾਰਾਂ ਦੇ ਸਾਥੀਆਂ ਨੂੰ ਬੁਲਾ ਕੇ ਉਹਨਾਂ ਤੋਂ ਚੰਗੇ ਬਿਆਨ ਦਵਾਏ ਜਾਂਦੇ ਨੇ, ਚੰਗੇ Review ਪਵਾਏ ਜਾਂਦੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਬਿਆਨਾਂ ਦੇ ਘੇਰੇ ਵਿੱਚ ਲਿਆ ਏ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਅਪਡੇਟ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।